ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ। ਸੋ ਅੱਜ karwa chauth ਹੈ ਜੀ, ਪਵਿੱਤਰ ਤਿਉਹਾਰ ਹੈ ਅਤੇ karwa chauth ਦਾ ਚੰਨ ਕਿੰਨੇ ਕੁ ਵਜੇ ਚੜ੍ਹੇਗਾ, ਇਹ ਵੀ ਅਪਡੇਟ ਤੁਹਾਨੂੰ ਦਿਆਂਗੇ। ਸਾਨੂੰ ਕਾਫੀ ਮੈਸੇਜ ਆ ਰਹੇ ਸੀ ਇਸ ਬਾਰੇ, ਇਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਮੌਸਮ 'ਤੇ ਆਵਾਂਗੇ। ਪੰਜਾਬ ਦੇ ਜੇਕਰ ਆਪਾਂ ਮੌਸਮ ਦੀ ਗੱਲ ਕਰੀਏ ਜਾਂ ਨਾਲ ਲੱਗਦੇ ਸੂਬਿਆਂ ਦੀ, ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀ ਕਰ ਰਹੇ ਹਾਂ। ਅੱਜ ਦਿਨ ਹੈ ਜੀ 10 ਅਕਤੂਬਰ ਦਾ, ਸਵੇਰ ਦੇ ਲਗਭਗ 8:15 ਵੱਜ ਚੱਲੇ ਆ ਜਾਂ ਕਹਿ ਲਈਏ 8:30 ਦਾ ਟਾਈਮ ਹੋਣ ਜਾ ਰਿਹਾ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਜਿਹੜਾ ਆ ਮੌਸਮ ਸਾਫ਼ ਹੈ। ਚੰਡੀਗੜ੍ਹ, ਮੋਹਾਲੀ, ਰੋਪੜ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਟੁੱਟਵੀਂ ਜਿਹੀ ਬੱਦਲਵਾਈ ਬਣੀ ਹੋਈ ਆ, ਮੀਂਹ ਵਾਲੇ ਬੱਦਲ ਨਹੀਂ ਆ, ਫੋਕੇ ਬੱਦਲ ਨੇ। ਇੱਥੇ ਵੀ ਮੌਸਮ ਸਾਫ਼ ਹੋ ਜਾਣਾ ਅਤੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਮੌਸਮ ਸਾਫ਼ ਰਹੇਗਾ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਹਰਿਆਣਾ ਦੇ ਖੇਤਰ ਹੈ ਜਾਂ ਇੱਧਰ ਰਾਜਸਥਾਨ ਦੇ ਖੇਤਰ ਹੈ। ਜਿਹੜਾ ਸਿਸਟਮ ਪ੍ਰਭਾਵਿਤ ਕਰ ਰਿਹਾ ਸੀ ਅੱਗੇ ਪਹਾੜਾਂ ਤੋਂ ਵੀ ਪਾਰ ਲੰਘ ਚੁੱਕਾ ਅਤੇ ਪਹਾੜਾਂ ਦੇ ਵਿੱਚ ਵੀ ਹੁਣ ਗਤੀਵਿਧੀਆਂ ਘੱਟ ਗਈਆਂ ਨੇ ਮੀਂਹਾਂ ਦੀਆਂ। ਉੱਪਰਲੇ ਪੱਧਰ 'ਤੇ ਬਰਫ਼ਬਾਰੀ ਦਾ ਦੌਰ ਕਿਤੇ ਹਲਕਾ ਮੋਟਾ ਚੱਲਦਾ ਹੋ ਸਕਦਾ ਅਤੇ ਉੱਪਰਲੇ ਪੱਧਰ 'ਤੇ ਕਾਫੀ ਬਰਫ਼ਬਾਰੀ ਹੋਈ ਆ ਬੀਤੇ ਦਿਨਾਂ ਦੇ ਵਿੱਚ, ਭਾਵੇਂ ਉਹ ਲੇਹ ਦੇ ਖੇਤਰ ਨੇ, ਇੱਧਰ ਰਾਜਸਥਾਨ ਮਨਾਲੀ ਦੇ ਖੇਤਰ ਨੇ, ਹਿਮਾਚਲ ਦੇ ਜੰਮੂ ਵਾਲੇ ਪਾਸੇ, ਉੱਤਰਾਖੰਡ ਵਾਲੇ ਪਾਸੇ। ਸੋ ਕਾਫੀ ਬਰਫ਼ਬਾਰੀ ਵੇਖਣ ਨੂੰ ਮਿਲੀ ਬੀਤੇ 3-4 ਦਿਨਾਂ ਦੇ ਵਿੱਚ ਅਤੇ ਇਸ ਸਿਸਟਮ ਦੇ ਸਦਕਾ ਇਹ ਬਰਫ਼ਬਾਰੀ ਹੋ ਰਹੀ ਸੀ। ਸੋ ਮੈਦਾਨਾਂ ਦੇ ਵਿੱਚ ਮੀਂਹ ਜਿਹੜੇ ਆ ਘੱਟ ਚੁੱਕੇ ਨੇ ਜੀ। ਉੱਤਰ ਭਾਰਤ ਦੀ ਗੱਲ ਕਰੀਏ ਲਗਭਗ ਤਾਂ ਮੀਂਹਾਂ ਦੇ ਵਿੱਚ ਵੱਡੀ ਜਿਹੜੀ ਗਿਰਾਵਟ ਆ ਦਰਜ ਕੀਤੀ ਗਈ ਆ। ਜੇਕਰ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ ਤਾਂ ਅੱਜ ਦਿਨ ਦੇ ਵਿੱਚ ਜਿਹੜੇ ਮੈਕਸੀਮਮ ਟੈਂਪਰੇਚਰ ਹੋਣਗੇ ਉਹ 30-31 ਦੇ ਆਸ-ਪਾਸ ਦਰਜ ਹੋਣਗੇ। 26-27 ਤੋਂ ਲੈ ਕੇ 30-31 ਦੇ ਵਿਚਕਾਰ ਟੈਂਪਰੇਚਰ ਅੱਜ ਪੰਜਾਬ ਦੇ ਦਰਜ ਹੋ ਸਕਦੇ ਨੇ। ਸੋ ਇਸੇ ਤਰ੍ਹਾਂ ਹਰਿਆਣਾ ਦੇ ਵਿੱਚ ਵੀ ਇਹਦੇ ਆਸ-ਪਾਸ ਟੈਂਪਰੇਚਰ ਦਰਜ ਹੋਣਗੇ। ਸੋ ਮੌਸਮ ਸਾਫ਼ ਰਹੇਗਾ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈ ਅਤੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਕੋਈ ਚਾਂਸ ਨਹੀਂ ਹੈ। ਦੁਪਹਿਰ ਬਾਅਦ ਹੋ ਸਕਦਾ ਕਿ ਕੁਛ ਗਰਜ ਲਿਸ਼ਕ ਨਾਲ ਕਿਤੇ ਕਿਤੇ ਮਾੜੇ ਮੋਟੇ ਛਿੱਟੇ ਛਰਾਟੇ ਪੈ ਜਾਣ 5-7 ਪਿੰਡਾਂ ਦੇ ਵਿੱਚ, ਉਹ ਵੀ ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ 2-4 ਜ਼ਿਲ੍ਹਿਆਂ ਦੇ ਵਿੱਚ। ਵੈਸੇ ਬਹੁਤੇ ਖੇਤਰ ਦੇ ਵਿੱਚ ਮੀਂਹ ਦੇ ਚਾਂਸ ਨਹੀਂ ਹੈ। ਸੋ karwa chauth ਦੇ ਆਪਾਂ ਚੰਨ ਦੀ ਗੱਲ ਕਰਨੀ ਹੈ ਕਿ ਚੰਨ ਕਿੰਨੇ ਵਜੇ ਚੜ੍ਹੇਗਾ। ਸੋ ਮੌਸਮ ਸਾਫ਼ ਹੈ, ਪੋਲਿਊਸ਼ਨ ਘਟਿਆ ਹੋਇਆ। ਪੋਲਿਊਸ਼ਨ ਜਦੋਂ ਹੁੰਦਾ, ਕਿਉਂਕਿ ਬੀਤੇ ਸਾਲਾਂ ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਪੋਲਿਊਸ਼ਨ ਕਾਫੀ ਵਧਿਆ ਹੁੰਦਾ। ਪੋਲਿਊਸ਼ਨ ਯਾਨੀ ਕਿ ਪ੍ਰਦੂਸ਼ਣ, ਅਤੇ ਪ੍ਰਦੂਸ਼ਣ ਦੇ ਵਧਣ ਕਾਰਨ ਜਿਹੜਾ ਆ ਚੰਨ ਦੇ ਜਿਹੜੇ ਆਪਾਂ ਦਰਸ਼ਨ ਦੀਦਾਰੇ ਨੇ ਉਹ ਕਾਫੀ ਲੇਟ ਹੁੰਦੇ ਨੇ, ਖਾਸ ਕਰ ਉੱਤਰ ਭਾਰਤ ਦੇ ਵਿੱਚ। ਅਤੇ ਇਸ ਵਾਰ ਮੌਸਮ ਬਿਲਕੁਲ ਸਾਫ਼ ਹੈ, ਖੁੱਲ੍ਹਿਆ ਹੋਇਆ ਮੌਸਮ ਹੈ ਅਤੇ karwa chauth ਦਾ ਜਿਹੜਾ ਚੰਨ ਹੈ ਉਹ 8:10 ਤੋਂ ਲੈ ਕੇ ਜਾਂ ਕਹੀਏ 8:05 ਤੋਂ ਲੈ ਕੇ 8:25 ਤੱਕ ਆਥਣ ਦੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਜਿਹੜੇ ਆ ਚੰਨ ਦੇ ਦਰਸ਼ਨ ਦੀਦਾਰੇ ਹੋ ਜਾਣਗੇ। ਚੰਨ ਇਸ ਵੇਲੇ ਵੀ ਚੜ੍ਹਿਆ ਹੋਇਆ, ਲਹਿੰਦੇ ਵਾਲੇ ਪਾਸੇ ਦੇਖੋਗੇ ਤਾਂ ਤੁਹਾਨੂੰ ਚੰਨ ਦੇ ਦਰਸ਼ਨ ਦੀਦਾਰੇ ਹੋ ਜਾਣਗੇ ਅਤੇ 10 ਕੁ ਵਜੇ ਤੱਕ ਚੰਨ ਚੜ੍ਹਿਆ ਰਹਿਣਾ ਲਹਿੰਦੇ ਵਾਲੇ ਪਾਸੇ, ਉੱਥੋਂ ਫਿਰ ਇਹਨੇ ਅਸਤ ਹੋ ਜਾਣਾ ਅਤੇ ਆਥਣ ਵੇਲੇ ਮੁੜ ਤੋਂ ਚੜ੍ਹਨਾ ਇੱਧਰ ਪੂਰੇ ਵਾਲੇ ਪਾਸੇ ਨੂੰ ਅਤੇ ਇਹਦੇ ਦਰਸ਼ਨ ਜਿਹੜੇ ਆ 8:05 ਤੋਂ ਲੈ ਕੇ 8:25 ਦੇ ਵਿਚਕਾਰ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਗੁਰੂਗ੍ਰਾਮ, ਨੋਇਡਾ, ਪੱਛਮੀ ਯੂਪੀ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ 8, 8:30 ਵਜੇ ਤੋਂ ਪਹਿਲਾਂ ਪਹਿਲਾਂ ਚੰਨ ਦੇ ਦਰਸ਼ਨ ਦੀਦਾਰੇ ਹੋ ਜਾਣਗੇ ਜੀ। ਧੰਨਵਾਦ।